ਰਾਉਂਦਾ ਕੱਟਤੀ ਵੀਰੇ ਅਸੀਂ ਮੇਲਾ ਕਰਾਉਣੇ ਆ ਗੰਦ ਨਹੀਂ ਪਵਾਉਣਾ ਇੱਥੇ ਰਾਉਂਦਾ ਸਕ੍ਰੈਚ ਗੋਸ਼ੇ ਗੋਸ਼ੇ ਇੱਕ ਗੱਲ ਦੱਸ ਕੇ ਜਾਈ ਹੁਣ ਕੀ ਹੋ ਗਿਆ ਇੱਕ ਮਿੰਟ ਮੈਂ ਤੁਹਾਨੂੰ ਗੱਲ ਦੱਸ ਦਸਤੇ ਵੀ ਇੱਕ ਮਿੰਟ ਬਾਈ ਜੀ ਟੂਰਨਾਮੈਂਟ ਹੋਊਗਾ ਅਸੀਂ ਰਾਉਂਦੇ ਦੀ ਕੋਈ ਟੀਮ ਐਂਟਰ ਨਹੀਂ ਕਰਾਂਗੇ ਸਭ ਤੋਂ ਪਹਿਲੀ ਗੱਲ ਮੈਂ ਤੁਹਾਨੂੰ ਦੱਸਦਾ ਹਾਂ ਲੋਕ ਤਾਂ ਪਹਿਲੇ ਇੱਕ ਇੱਕ ਮਿੰਟ ਬਈ ਬੋਲੋ ਇੱਕ ਮਿੰਟ ਰੁਪਿੰਦਰ ਇੱਕ ਮਿੰਟ ਵੀਰੇ ਪੁਲਿਸ ਮੁਲਾਜ਼ਮਾਂ ਨੂੰ ਬੇਨਤੀ ਆ ਵੀ ਜਿੰਨੇ ਪਲੇਅਰ ਆ ਰੌਂਤੇ ਦੇ ਭਰਾ ਬਣ ਕੇ ਗਰਾਊਂਡ ਤੋਂ ਬਾਹਰ ਕਰ ਦਿਓ ਮੈਂ 2 ਮਿੰਟ ਦਾ ਵੇਟ ਕਰ ਲਵਾਂ ਪੇਸ਼ੈਂਸ ਸਬਰ ਦੋਨੇ ਪਾਸੇ ਹੀ ਹੈ ਨਹੀਂਗਾ ਪਹਿਲਾਂ ਉਹ ਮੁੰਡੇ ਨੇ ਰੋਂਤੇ ਵਾਲੇ ਨੇ ਉਹਨੂੰ ਗਲਤ ਇਸ਼ਾਰਾ ਕੀਤਾ ਸੀ ਚਲ ਸੋਚਿਆ ਯਾਰ ਵੀ ਦੋਨਾਂ ਦੀ ਜੱਫੀ ਪਵਾ ਕੇ ਸੌਰੀ ਕਾ ਦੀ। ਮੁੜ ਕੇ ਮਾਲੇ ਵਾਲੇ ਮੁੰਡੇ ਨੇ ਉਹਨੂੰ ਧੱਕਾ ਮਾਰਿਆ। ਐਨੀ ਜੀ ਗੱਲ ਹੋਈ ਹੈ। ਆਪਾਂ ਕੋਈ ਮਾੜਾ ਮੋਟਾ ਸਬਰ ਵਾਲੀ ਗੱਲ ਵੇਖੋ ਯਾਰ ਕਿੰਨੇ ਲੋਕ ਸਾਨੂੰ ਵੇਖੀ ਜਾਂਦੇ ਆ ਤਿੰਨਾ ਗੁਰੂਆਂ ਦੀਏ ਚਰਨਾਂ ਦੀ ਸ਼ੋਭਾ ਪ੍ਰਾਪਤ ਧਰਤੀ ਹੈ। ਇਹ ਤੁਸੀਂ ਕਿਸੇ ਵਿਅਕਤੀ ਵਿਸ਼ੇਸ਼ ਦਾ ਟੂਰਨਾਮੈਂਟ ਨਹੀਂ ਖਰਾਬ ਕਰ ਰਹੇ। ਇਹ ਗੁਰੂ ਘਰ ਦਾ ਟੂਰਨਾਮੈਂਟ ਖਰਾਬ ਕਰ ਰਹੇ ਹੋ ਤੁਸੀਂ। ਇਹ ਬੇਨਤੀ ਹੈ ਇਹਨੂੰ ਇੱਥੇ ਨਵੇੜ ਜਿਓ। ਨਹੀਂ ਬਾਹਰ ਜਿਵੇਂ ਹਾਥੀਏ ਮਾਰੀਆਂ ਲੈਣਾ ਵੀ ਆਜੋ ਆਜੋ ਇਹਨਾਂ ਗੱਲਾਂ ਤੇ ਨਿਬੜਦਾ ਕੁਛ ਨਹੀਂ ਹੁੰਦਾ ਸੋ ਇਹ ਬੇਨਤੀ ਹੈ ਕਬੱਡੀ ਅੱਜ ਕਿਹੜੇ ਹਾਲਾਤਾਂ ਦੇ ਵਿੱਚ ਖੜੀ ਹੈ ਇਹ ਤੁਸੀਂ ਸਾਰੇ ਭਲੀ ਭਾਣ ਜਾਣਦੇ ਹੋ ਸਾਡੀ ਇਹ ਬੇਨਤੀ ਹੈ ਮੇਰਾ ਵੀਰ ਬਣ ਕੇ ਰਿਕੁਐਸਟ ਹੈ ਤੁਹਾਡੇ ਅੱਗੇ ਤੁਹਾਡੇ ਵਿੱਚ ਯਾਰ ਜਮੇ ਪੇਸ਼ੈਂਸ ਨਹੀਂ ਗਈ ਤੁਹਾਡੇ ਵਿੱਚ ਜਮੇ ਹੀ ਮੈਂ ਕਹਿੰਦਾ ਵੀ ਨਿਮਰਤਾ ਬਿਲਕੁਲ ਵੀ ਹੈ ਨਹੀਂ ਯਾਰ ਤੁਸੀਂ ਯਾਰ ਇੱਕ ਦੂਜੇ ਤੇ ਗਲ ਪਈ ਜਾਂਦੇ ਹੋ ਪਹਿਲਾਂ ਪੁਰਾਣੇ ਸਮਿਆਂ 'ਚ ਪਲੇਅਰ ਹੁੰਦੇ ਸੀ ਮੂਰ ਅੰਗ ਦਿੰਦੇ ਸੀ ਚਪੇਣਾ ਮਾਰ ਮਾਰ ਕੇ ਤੇ ਉਹ ਕੁਝ ਕਹਿੰਦੇ ਨਹੀਂ ਸੀ ਹੁੰਦੇ ਯਾਰ ਤੇ ਤੁਸੀਂ ਯਾਰ ਮਾੜੀ ਨਹੀਂ ਗੱਲ ਵੀ ਨਹੀਂ ਸੰਹਾਰਦੇ ਹਾਲਾਤ ਕੀ ਬਣੇ ਪਏ ਆ 40% ਕਬੱਡੀ ਬੱਤੀ ਆ ਤੇ ਜੇ ਇਹ ਵੀ ਬੰਦ ਹੋਊਗੀ ਤੇ ਪਲੇਅਰਾਂ ਕਰਕੇ ਬੰਦ ਹੋਊਗੀ ਮੈਂ ਕਿਹਾ ਡਾਰੇ ਵੀ ਇਹ ਗੱਲ ਬੋਲੀ ਸੀ ਵੀ ਆ ਪਲੇਅਰਾਂ ਦੇ ਆ ਰੌਲੇ ਰੱਪੇ ਆ ਜਿਹੜੀਆਂ ਆਫਸਟ ਖੇ ਬਾਦੀਆਂ ਆ ਜਿਹੜੀ ਇੱਕ ਦੂਜੇ ਨਾਲ ਆਪਾਂ ਕਰਦੇ ਆ ਇਹਦੇ ਕਰਕੇ ਕਬੱਡੀ ਬੰਦ ਹੋਣੀ ਆ ਮੁੜ ਕੇ ਸਾਡੇ ਤੋਂ ਕੰਮ ਵੀ ਨਹੀਂ ਹੋਣਾ ਇਹ ਯਾਦ ਰੱਖਿਓ ਇਸ ਗੱਲ ਨੂੰ ਸਾਡਾ ਦਿਲ ਨਹੀਂ ਕਰਦਾ ਇੱਥੇ ਆ ਕੇ ਬੋਲੀਏ ਕਿੰਨਾ ਸੋਹਣਾ ਟੂਰਨਾਮੈਂਟ ਚੱਲੀ ਜਾਂਦਾ ਸਾਰਾ ਕੁਝ ਸਹੀ ਚੱਲੀ ਜਾਂਦਾ 2 ਮਿੰਟਾਂ 'ਚ 2 ਬੰਦਿਆਂ ਨੇ ਆ ਕੇ ਸਾਰਾ ਗੰਦ ਪਾ ਕੇ ਰੱਖਤਾ ਇੱਥੇ ਦੱਸੋ ਯਾਰ ਟੂਰਨਾਮੈਂਟ ਕਰਾਉਣੇ ਪਤਾ ਕਿੰਨੇ ਔਖੇ ਆ ਲੋਕਾਂ ਤੋਂ ਪੈਸਾ ਮੰਗਣਾ ਪਤਾ ਕਿੰਨਾ ਔਖਾ ਮੈਂ ਪਹਿਲਾਂ ਵੀ ਕਹਿ ਕੇ ਹਟਿਆ ਇਹ ਕਿਸੇ ਵਿਅਕਤੀ ਵਿਸ਼ੇਸ਼ ਦਾ ਜਾਂ ਕਿਸੇ ਕਲੱਬ ਦਾ ਟੂਰਨਾਮੈਂਟ ਨਹੀਂ ਇਹ ਗੁਰੂ ਘਰ ਦਾ ਟੂਰਨਾਮੈਂਟ ਹੈ ਗੁਰੂ ਘਰ ਨਾਲ ਤੁਸੀਂ ਆਡਾ ਲੈ ਰਹੇ ਹੋ ਰਿਕੁਐਸਟ ਹੈ ਲੋਕ ਪਿਆਰ ਕਰਦੇ ਆ ਕਬੱਡੀ ਨੂੰ ਤੇ ਕਬੱਡੀ ਖਿਡਾਰੀਆਂ ਨੂੰ ਪਰ ਅਸੀਂ ਵੀ ਕੋਈ ਨਾ ਕੁਝ ਸੋਚੋ ਜਲੂਸ ਨਿਕਲਿਆ ਪਿਆ ਆ ਹੁਣ ਵੀਡੀਓ ਵਾਇਰਲ ਹੋਣੀ ਹੈ ਕੀ ਮੈਸੇਜ ਦੇਵਾਂਗੇ ਜੀ ਆਪਾਂ ਕੀ ਸੁਨੇਹਾ ਦੇ ਰਹੇ ਆ ਜੀ ਆਪਾਂ ਹੱਥ ਬੰਨ ਕੇ ਬੇਨਤੀ ਆ ਜੋ ਵੀ ਇਹਦਾ ਡਿਸੀਜਨ ਆ ਜੀ ਮੇਰਾ ਕਹਿੰਦਾ ਦੋਨੇ ਕਟੋ ਯਾਰ ਜਿਹੜਾ ਦੂਜਿਆਂ ਦਾ ਕਰਾਓ ਮੈਚ ਇਹ ਗਰਾਊਂਡ 'ਚ ਵੀ ਦੇਖੋ ਇਹਨਾਂ ਨੇ ਤਾਂ ਗਰਾਊਂਡ ਦਾ ਨਹੀਂ ਜੀ ਕੀਤਾ ਲਿਹਾਜ਼ ਇਹ ਬਾਹਰ ਵੀ ਲੜਨਗੇ ਇਹਨਾਂ 'ਚ ਪੇਸ਼ੈਂਸ ਨਹੀਂ ਗੀ ਹਾਂਜੀ ਉਹ ਬਈ ਅਸੀਂ ਬੜੀ ਤੁਹਾਡੀ ਰਿਸਪੈਕਟ ਕਰਦੇ ਆ ਜਿੰਨੇ ਸਪੋਰਟਸਮੈਨ ਆ ਤੁਹਾਡਾ ਨਾਮ ਆ ਤੇ ਆਪ ਦੀ ਜਿੱਤ ਆਪਣੇ ਹੱਥਾਂ ਇਥੋਂ ਬੇਇੱਜ਼ਤੀ ਕਰਾ ਕੇ ਲਵੋਗੇ ਅਸੀਂ ਫਿਰ ਵੀ ਤੁਹਾਡਾ ਬਹੁਤ ਸਤਿਕਾਰ ਕੀਤਾ ਠੀਕ ਆ ਜਾਏ ਕੋਈ ਸਪੋਰਟਸ ਮੈਨਾਂ ਆਪਣੀ ਇੱਜ਼ਤ ਦੇ ਆਪਦੇ ਹੱਥ ਲੈ ਕੇ ਜਾਇਓ ਠੀਕ ਐ ਮਹਾਰਾ ਉਹ ਤੁਸੀਂ ਸਾਰੇ ਇੱਧਰ ਚੱਕੋ ਯਾਰ ਤੁਸੀਂ ਕੀ ਲੈਣਾ ਆਪੇ ਜੋ ਮਰਜੀ ਕਰਨਾ ਯਾਰ ਇੱਧਰਲੇ ਪਾਸੇ ਵੇਖੋ ਤੁਸੀਂ ਤੁਸੀਂ ਤਮਾਸ਼ਾ ਨਾ ਵੇਖੋ ਮੇਰਾ ਭਰਾ ਬਣ ਕੇ ਤੁਸੀਂ ਇੱਧਰਲੇ ਪਾਸੇ ਆਓ ਯਾਰ ਅਸੀਂ ਸੋਚਿਆ ਵੀ ਮੰਡਿਆ ਦੀ ਜਫੀ ਪਵਾ ਦਈਏ ਉਹਨੇ ਅੱਗੇ ਜਾ ਕੇ ਜਲ ਚੱਥ ਪਾ ਲਿਆ ਤੁਸੀਂ ਇਹ ਕਿਹੜੀ ਗੱਲ ਹੋਈ ਯਾਰ ਕਬੱਡੀ ਹੈ ਕੀ ਹੈ ਇਹ ਕੋਈ ਪਲੇਅਰਾਂ ਵਾਲੀ ਗੱਲ ਹੈਗੀ ਹੈ ਬਾਈ ਜੀ ਆਪਾਂ ਗਰਾਊਂਡ ਕਲੀਅਰ ਕਰੋ ਤੇ ਮੈਚ ਸ਼ੁਰੂ ਕਰਾਓ ਹੈਲੋ